Live ਸ਼ੁਰੂ ਕਰ ਦਿਓ। ਹਾਂਜੀ, ਕਰ ਦਿਓ, ਕਰ ਦਿਓ।
ਜ਼ਿਆਦਾ ਅੱਗੇ ਨਾ ਕਰੋ ਫਰੇਮ।
Live ਸ਼ੁਰੂ ਹੋ ਗਿਆ ਯਾਰ, ਇੱਧਰ।
ਹਾਂ, ਇੱਥੇ ਬੋਲਾ।
ਇੱਧਰ Live ਸ਼ੁਰੂ ਹੋ ਗਿਆ।
ਇੱਕ ਤਾਂ ਮੈਂ ਸਾਰੇ ਸਟੇਜ ਤੇ ਜਿਹੜੇ ਸਾਥੀ ਖੜੇ ਐ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇੱਧਰੋਂ ਰਸਤਾ ਦੇ ਦੇਣ, ਕਿਉਂਕਿ ਇੱਧਰ ਜਿਹੜੇ ਸਾਥੀ ਬੈਠੇ ਐ। ਅੱਜ ਦੇ ਇਸ ਪ੍ਰੋਗਰਾਮ 'ਚ ਮੇਰੇ ਨਿੱਕੇ ਜਿਹੇ ਸੱਦੇ ਤੇ ਇੱਥੇ ਆਏ ਮੇਰੇ ਗ੍ਰੀਨ ਸਿਟੀ ਦੇ ਨਿਵਾਸੀ, ਮੇਰੇ ਗਵਾਂਢੀ, ਮੇਰੇ ਵੀਰੋ, ਮੇਰੀਆਂ ਭੈਣਾਂ, ਮੇਰੇ ਰਿਸ਼ਤੇਦਾਰ, ਮੇਰੇ ਦੋਸਤ, ਮੇਰੇ ਸ਼ਹਿਰ ਦੇ ਮੋਹਤਬਰ ਬੰਦੇ ਜਿਹੜੇ ਅੱਜ ਮੇਰੇ ਨਿੱਕੇ ਜਿਹੇ ਸੱਦੇ ਤੇ ਆਏ ਐ, ਸਭ ਤੋਂ ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ, ਮੈਂ ਸਾਰੀ ਜ਼ਿੰਦਗੀ ਅਹਿਸਾਨਮੰਦ ਰਹੂੰਗਾ ਕਿ ਤੁਸੀਂ ਮੇਰੀ ਨਿੱਕੀ ਜਿਹੀ ਸੱਦੇ ਤੇ, ਨਿੱਕੇ ਜਿਹੇ ਬੁਲਾਵੇ ਤੇ ਐਡੀ ਵੱਡੀ ਗਿਣਤੀ 'ਚ ਇੱਥੇ ਆਏ ਹੋ ਔਰ ਲਗਭਗ 1.5-2 ਘੰਟਿਆਂ ਤੋਂ ਇਸ ਗਰਮੀ 'ਚ ਤੁਸੀਂ ਇੱਥੇ ਬੀਬਾ ਜੀ ਦਾ ਇੰਤਜ਼ਾਰ ਕਰ ਰਹੇ ਹੋ। ਮੈਂ ਬੀਬਾ ਜੀ,
ਮਾਈਕ, ਮਾਈਕ ਤੁਹਾਡਾ।
ਬੀਬਾ ਜੀ, 5-5 ਮਿੰਟ ਦਾ।
ਉਹਦਾ ਸਪੀਕਰ ਦਾ ਰੱਖਣਾ ਅੰਕਲ, ਆਵਾਜ਼ ਆਏਗੀ ਨਾ।
ਮੈਂ ਤੁਹਾਡਾ ਸਾਰੀ ਜ਼ਿੰਦਗੀ ਅਹਿਸਾਨ ਨਹੀਂ ਦੇ ਸਕਦਾ।
ਭਾਜੀ, ਸਟੈਂਡ ਤੇ ਲਗਾ ਕੇ ਉੱਥੇ ਰੱਖ।
ਤੇ ਇੱਥੇ ਹਾਜ਼ਰ ਮੇਰੇ ਵੱਡੇ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਜੀ, ਜਿਨ੍ਹਾਂ ਦੀ ਆਪਾਂ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ, ਉਹਨਾਂ ਦੀ ਚੋਣ ਮੁਹਿੰਮ ਨੂੰ ਤਕੜਾ ਕਰਨ ਲਈ ਇੱਥੇ ਸਾਰੇ ਇਕੱਠੇ ਹੋਏ ਆ। ਭੈਣ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਰਾ ਪਰਿਵਾਰ ਸ਼ਹਿਰ ਦਾ ਮੇਰਾ ਲਗਭਗ 1-1.5 ਘੰਟੇ ਤੋਂ ਇੱਥੇ, 2 ਘੰਟੇ ਵੀ ਕਈਆਂ ਨੂੰ ਹੋ ਗਏ ਬੈਠੇ, ਔਰ ਪਰਿਵਾਰ ਸਹਿਤ ਆਏ ਨੇ। ਲਗਭਗ 2000 ਪਰਿਵਾਰ ਅਸੀਂ ਬੁਲਾਇਆ ਹੈ ਔਰ ਮੈਂ ਫਖਰ ਨਾਲ, ਮਾਣ ਨਾਲ ਕਹਿ ਸਕਦਾ ਹਾਂ ਕਿ ਸਾਰੇ ਦੇ ਸਾਰੇ 90-95% ਦੀ ਹਾਜ਼ਰੀ ਇੱਥੇ ਹੋਈ।
ਗੱਡੀ ਵਾਲਾ ਚਾਰਜਰ ਜਿਹੜਾ।
ਬੀਬਾ ਜੀ, ਇਹ ਉਹ ਪਰਿਵਾਰ ਨੇ ਜਿਨ੍ਹਾਂ ਨੇ ਜ਼ਿੰਦਗੀ 'ਚ ਮੈਨੂੰ ਜਦੋਂ ਵੀ ਕੋਈ ਲੋੜ ਪਈ ਹੈ, ਸਮਾਜਿਕ ਜਾਂ ਸਿਆਸੀ, ਹਮੇਸ਼ਾ ਮੇਰੇ ਸਿਰ ਤੇ ਹੱਥ ਰੱਖਿਆ ਹੈ। ਜਦੋਂ 2019 ਦੀ ਇਲੈਕਸ਼ਨ ਵੀ ਸੀ, ਉਦੋਂ ਵੀ ਅਸੀਂ, ਵਿਕਰਮ ਜੀ ਇੱਥੇ ਆਏ ਸੀ, ਉਦੋਂ ਵੀ ਅਸੀਂ ਜਲਸਾ ਕੀਤਾ ਸੀ, ਪਰ ਮੈਂ ਮਾਣ ਨਾਲ ਕਹਿ ਸਕਦਾ ਹਾਂ, ਉਦੋਂ ਅਸੀਂ ਜਲਸਾ ਕਿਸੇ ਹੋਟਲ 'ਚ ਕੀਤਾ ਸੀ। ਅੱਜ ਜਿਹੜੀ ਇੱਥੇ ਗਿਣਤੀ ਹੈ, ਉਦੋਂ ਤਿੰਨ ਗੁਣਾ ਜ਼ਿਆਦਾ ਹੈ। ਦੋਸਤੋ, ਮੈਂ ਬੇਨਤੀ ਕਰਨੀ ਹੈ, ਮੇਰੇ ਤੁਸੀਂ ਰਿਸ਼ਤੇਦਾਰ ਬੈਠੇ ਹੋ, ਪਰਿਵਾਰ ਬੈਠੇ ਹੋ, ਜਿਸ ਤਰੀਕੇ ਤੁਸੀਂ ਮੇਰੇ ਸੱਦੇ ਤੇ ਆਏ ਹੋ, ਆਉਣ ਵਾਲੀ 1 ਤਰੀਕ ਨੂੰ ਤੁਸੀਂ ਬੀਬਾ ਜੀ ਲਈ ਇਹ ਜਿਹੜੇ 4-5 ਦਿਨ ਰਹਿੰਦੇ ਨੇ, ਬੀਬਾ ਜੀ ਦੀ ਚੋਣ ਮੁਹਿੰਮ ਚਲਾ ਦਿਓ ਔਰ ਸਾਡੀ ਵੱਡੀ ਭੈਣ ਨੂੰ ਆਪਾਂ ਐਡੀ ਵੱਡੀ ਗਿਣਤੀ ਨਾਲ ਇੱਥੋਂ ਜਿਤਾ ਕੇ ਭੇਜੀਏ, ਸ਼ਾਬਾਸ਼ ਦੇ ਕੇ ਭੇਜੀਏ, ਤਾਂ ਕਿ ਜਿਹੜਾ ਉਹਨਾਂ ਦਾ 15 ਸਾਲ ਦਾ ਰਿਕਾਰਡ ਹੈ, ਜੋ 15 ਸਾਲ ਉਹਨਾਂ ਨੇ ਡਿਵੈਲਪਮੈਂਟ ਕੀਤੀ ਹੈ, ਜੋ 15 ਸਾਲ ਉਹਨਾਂ ਨੇ ਵਿਕਾਸ ਕੀਤਾ ਹੈ, ਉਹਨੂੰ ਉਹ ਸ਼ਾਬਾਸ਼ ਹੋਵੇ। ਤੇ ਚੌਥੀ ਟਰਮ ਚ ਆਪਾਂ ਵੀ ਛਾਤੀ ਠੋਕ ਕੇ ਬੀਬਾ ਜੀ ਨੂੰ ਕਹਿ ਦਈਏ ਕਿ ਬੀਬਾ ਜੀ, ਅਸੀਂ ਇੰਨੀ ਵੱਡੀ ਲੀਡ ਨਾਲ ਜਿਤਾਇਆ ਹੈ ਤੇ ਆਹ ਜਿਹੜੇ ਸਾਡੇ ਪਹਿਲਾਂ ਵੀ ਇਹਨਾਂ ਨੇ ਕੰਮ ਕੋਈ ਨਹੀਂ ਛੱਡਿਆ ਤੇ ਹੁਣ ਜਿਹੜੇ ਸਾਡੇ ਆ ਕੰਮ ਰਹਿੰਦੇ, ਇਹਨਾਂ ਨੂੰ ਪੂਰਾ ਕਰ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਇੱਥੇ ਆਪਾਂ ਪੜ੍ਹੇ ਲਿਖੇ ਬੈਠੇ ਆਂ, ਇੱਥੇ ਆਪਾਂ ਵਪਾਰੀ ਬੈਠੇ ਆਂ, ਆਪਾਂ ਹਰ 31 ਮਾਰਚ ਨੂੰ ਬੈਲੈਂਸ ਸ਼ੀਟ ਬਣਾਉਣੇ ਆ। ਉਸ ਬੈਲੈਂਸ ਸ਼ੀਟ ਲੇਖਾ ਜੋਖਾ ਕਰਦੇ ਆਂ ਕਿ ਪਿਛਲੇ ਸਾਲ 'ਚ ਅਸੀਂ ਕੀ ਕਮਾਇਆ, ਕੀ ਘਾਟਾ ਪਾਇਆ, ਕੀ ਨਫਾ ਕੀਤਾ, ਕੀ ਨੁਕਸਾਨ ਕੀਤਾ। ਤੇ ਪਰ ਜਦੋਂ ਅਸੀਂ 5 ਸਾਲਾਂ ਬਾਅਦ ਵੋਟ ਪਾਉਣ ਦੀ ਵਾਰੀ ਆਉਂਦੀ ਹੈ, ਉਦੋਂ ਅਸੀਂ ਉਹ ਬੈਲੈਂਸ ਸ਼ੀਟ ਬਣਾਉਣੀ ਭੁੱਲ ਜਾਂਦੇ ਹਾਂ। ਕਿਉਂਕਿ ਜੇ ਅਸੀਂ ਉਹ ਬੈਲੈਂਸ ਸ਼ੀਟ ਬਠਿੰਡੇ ਵਾਲਿਆਂ ਨੇ ਬਣਾਈ ਹੁੰਦੀ ਤਾਂ 2017 ਤੇ 2022 ਚ ਹਾਰ ਨਾ ਹੁੰਦੀ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਸਾਡੇ ਕੋਲੇ ਰਿਕਾਰਡ ਤੇ ਅਸੀਂ ਵੋਟ ਮੰਗਦੇ ਸੀ, ਕੀਤੇ ਕੰਮਾਂ ਤੇ ਅਸੀਂ ਵੋਟ ਮੰਗੀ ਸੀ। ਅੱਜ ਵੀ ਅਸੀਂ ਕੀਤੇ ਕੰਮਾਂ ਤੇ ਵੋਟ ਮੰਗ ਰਹੇ ਹਾਂ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਸੀ, ਉਹਨਾਂ ਕੋਲੇ ਇਕੱਲੇ ਲਾਰੇ ਸੀ। ਚਾਹੇ ਉਹਨਾਂ ਨੇ ਕਾਂਗਰਸ ਨੇ ਪਹਿਲਾਂ ਲਾਰੇ ਲਾਏ, ਫਿਰ ਆਮ ਆਦਮੀ ਪਾਰਟੀ ਨੇ ਲਾਰੇ ਲਾਏ। ਬੜਾ ਕਈ ਵਾਰ ਦੁੱਖ ਹੁੰਦਾ ਹੈ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜਦੋਂ ਆਮ ਆਦਮੀ ਪਾਰਟੀ ਨੂੰ ਆਪਾਂ 94,000 ਵੋਟ ਸ਼ਹਿਰ ਚੋਂ ਪਾਈ ਹੈ, 65,000 ਵੋਟ ਤੇ ਆਪਾਂ ਆਮ ਆਦਮੀ ਪਾਰਟੀ ਨੂੰ ਜਿਤਾਇਆ ਹੈ, ਤੁਸੀਂ ਮੈਨੂੰ ਇਹ ਦੱਸੋ, ਉਸ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਾਂ ਆਮ ਆਦਮੀ ਪਾਰਟੀ ਨੇ ਬਠਿੰਡੇ ਸ਼ਹਿਰ ਲਈ ਇੱਕ ਵੀ ਦੇਣ ਦਿੱਤੀ ਹੋਵੇ? ਤਾਂ ਉਹ ਹੱਕਦਾਰ ਸੀ ਵੋਟਾਂ ਪਾਉਣ ਦਾ। ਭਰਾਵੋ, ਮੈਂ ਤੁਹਾਨੂੰ ਬੇਨਤੀ ਇਹ ਤਾਂ ਕਰ ਰਿਹਾ, ਬੀਬਾ ਜੀ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਜਿਹੜੇ ਅਸੀਂ ਲਏ ਵੀ ਨਹੀਂ ਸੀ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਦੇ ਕਿਸੇ ਨੇ ਸੋਚਿਆ ਸੀ ਵੀ ਬਠਿੰਡੇ ਏਮਜ਼ ਆਊਗਾ? ਕਦੇ ਕਿਸੇ ਨੇ ਸੋਚਿਆ ਸੀ ਵੀ ਬਠਿੰਡੇ ਸੈਂਟਰਲ ਯੂਨੀਵਰਸਿਟੀ ਆਊਗੀ? ਕਦੇ ਕਿਸੇ ਨੇ ਸੋਚਿਆ ਸੀ ਕਿ ਬਠਿੰਡੇ ਰਿਫਾਈਨਰੀ ਆਊਗੀ? ਕਦੇ ਕਿਸੇ ਨੇ ਸੋਚਿਆ ਸੀ ਵੀ ਬਠਿੰਡੇ ਏਅਰਪੋਰਟ ਚੱਲੂਗਾ? ਉਹ ਜਿਹੜੇ ਸਾਡੇ ਸੁਪਨੇ ਅਸੀਂ ਲਏ ਨਹੀਂ ਸੀ, ਕਿਉਂਕਿ ਬੀਬਾ ਜੀ ਨੇ ਵਾਅਦੇ ਨਹੀਂ ਸੀ ਕੀਤੇ, ਵਾਅਦਿਆਂ ਤੋਂ ਬਿਨਾਂ ਸਾਨੂੰ ਇਹ ਕੰਮ ਕਰਕੇ ਦਿੱਤੇ ਆ। ਕਿਉਂਕਿ ਬੀਬਾ ਜੀ ਇਹ ਚਾਹੁੰਦੇ ਨੇ, ਬੀਬਾ ਜੀ ਦੀ ਇਹ ਸੋਚ ਹੈ ਕਿ ਜਿਹੜਾ ਮੇਰਾ ਬਠਿੰਡਾ ਹੈ, ਬਠਿੰਡਾ ਮੇਰਾ ਹਲਕਾ ਨਹੀਂ, ਮੇਰਾ ਪਰਿਵਾਰ ਹੈ, ਔਰ ਬਠਿੰਡਾ ਜਿਹੜਾ ਮੇਰਾ ਇਹ ਏਰੀਆ ਹੈ, ਉਹ ਹਿੰਦੁਸਤਾਨ ਦੇ ਨੰਬਰ 1 ਦੇ ਸ਼ਹਿਰਾਂ ਚੋਂ ਆਵੇ। ਲੋਕ ਕਹਿਣ ਵੀ ਜੇ ਤਰੱਕੀ ਕੀਤੀ ਹੈ ਤਾਂ ਬਠਿੰਡੇ ਨੇ ਕੀਤੀ ਹੈ, ਜੇ ਲੋਕਾਂ ਨੇ ਤਰੱਕੀ ਕੀਤੀ ਹੈ ਤਾਂ ਬਠਿੰਡੇ ਦਿਆਂ ਨੇ ਕੀਤੀ ਹੈ। ਮੈਂ ਤੁਹਾਡੇ ਤੋਂ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਜੇ ਅੱਜ ਏਮਸ ਆਇਆ ਹੈ, ਜੇ ਅੱਜ ਰਿਫਾਈਨਰੀ ਆਈ ਹੈ, ਰਿਫਾਈਨਰੀ ਦੀ ਗੱਲ ਮੈਂ ਬਾਰ-ਬਾਰ ਤਾਂ ਕਹਿ ਰਿਹਾ ਹਾਂ ਕਿਉਂਕਿ 97 ਵਾਲੀ ਸਰਕਾਰ ਬਾਦਲ ਸਾਹਿਬ ਬਠਿੰਡੇ ਰਿਫਾਈਨਰੀ ਲੈ ਕੇ ਆਏ, ਤੇ ਜਦੋਂ 2002 ਤੋਂ 2007 ਦੀ ਸਰਕਾਰ ਸੀ, ਕਾਂਗਰਸ ਨੇ ਪੂਰੀ ਬਾਹ ਲਾਤੀ, ਰਿਫਾਈਨਰੀ ਦਾ ਕੰਮ ਬੰਦ ਕਰਾਤਾ ਕਿ ਰਿਫਾਈਨਰੀ ਚੱਲੇ ਨਾ। ਬਾਦਲ ਸਾਹਿਬ ਨੇ ਤੇ ਬੀਬਾ ਜੀ ਸਾਡੇ ਭੈਣ ਉੱਥੋਂ 2009 ਤੋਂ ਆਪਾਂ ਜ਼ਿੰਮੇਵਾਰੀ ਦਿੱਤੀ। ਮੈਂ ਫਖਰ ਨਾਲ ਕਹਿ ਸਕਦਾ ਬੀਬਾ ਜੀ ਅੜ ਕੇ ਐਲਐਨ ਮਿੱਤਲ ਨਾਲ ਗੱਲ ਕਰਕੇ ਇੱਥੇ ਰਿਫਾਈਨਰੀ ਲੈ ਕੇ ਆਏ, ਔਰ ਅੱਜ ਜਿਹੜੀ ਸਾਡੇ ਬਠਿੰਡੇ ਦੀ ਤਰੱਕੀ ਹੈ ਉਹਦੇ 'ਚ ਰਿਫਾਈਨਰੀ ਦਾ ਸਭ ਤੋਂ ਵੱਡਾ ਰੋਲ ਹੈ। ਉਦੋਂ ਤੱਕ ਦੀ 20,000 ਕਰੋੜ ਦੀ ਇੰਡਸਟਰੀ ਸੀ ਪੂਰੇ ਸੂਬੇ ਦੀ, ਤੇ ਕੱਲੀ 20,000 ਕਰੋੜ ਰੁਪਏ ਦੀ ਰਿਫਾਈਨਰੀ ਲੱਗੀ ਜਿਹੜੀ ਅੱਜ ਵੱਧ ਕੇ 32,000 ਕਰੋੜ ਦੀ ਹੋ ਚੁੱਕੀ ਹੈ। ਜੇ ਰਿਫਾਈਨਰੀ ਦੇ ਮੁਲਾਜ਼ਮ ਰਹਿੰਦੇ ਨੇ, ਉਹ ਸ਼ਾਪਿੰਗ ਕਰਦੇ ਨੇ, ਉਹ ਰੈਸਟੋਰੈਂਟਾਂ 'ਚ ਖਾਣਾ ਖਾਂਦੇ ਨੇ, ਹੋਟਲਾਂ 'ਚ ਰਹਿੰਦੇ ਨੇ, ਤਾਂ ਬਠਿੰਡੇ ਦੇ ਸ਼ਹਿਰ ਦੇ ਵਿੱਚ ਰਹਿੰਦੇ ਨੇ। ਉਹਦੇ ਨਾਲ ਜੇ ਤਰੱਕੀ ਹੋਈ ਹੈ, ਅੱਜ ਏਮਸ ਆਇਆ, ਜੇ ਏਮਸ ਨਾਲ ਤਰੱਕੀ ਹੋਈ ਹੈ, ਬਠਿੰਡੇ ਸ਼ਹਿਰ ਦੇ ਲੋਕਾਂ ਦੀ ਤਰੱਕੀ ਹੋਈ ਹੈ, ਆਪਣੀ ਤਰੱਕੀ ਹੋਈ ਹੈ। ਭਰਾਵੋ, ਫਿਰ ਜੇ ਸਾਡੀ ਭੈਣ ਜੀ ਨੇ ਤਿੰਨ ਵਾਰ ਆਪਾਂ ਮੌਕਾ ਦਿੱਤਾ, ਤਿੰਨੇ ਵਾਰ ਸਾਨੂੰ ਨਵੇਂ-ਨਵੇਂ ਪ੍ਰੋਜੈਕਟ ਲਿਆ ਕੇ ਦਿੱਤੇ, ਚਾਹੇ ਸੈਂਟਰ ਸਰਕਾਰ ਕਾਂਗਰਸ ਦੀ ਸੀ, ਚਾਹੇ ਸੈਂਟਰ ਸਰਕਾਰ ਬੀਜੇਪੀ ਦੀ ਸੀ, ਚਾਹੇ ਸੈਂਟਰ 'ਚ ਭੈਣ ਜੀ ਮੰਤਰੀ ਸੀ ਚਾਹੇ ਨਹੀਂ ਸੀ, ਪਰ ਭੈਣ ਜੀ ਨੇ ਸਾਨੂੰ ਅੜ ਕੇ ਉੱਥੇ ਸਾਡੀ ਬੁਲੰਦ ਆਵਾਜ਼ ਬਣ ਕੇ ਸਾਨੂੰ ਪ੍ਰੋਜੈਕਟ ਲਿਆ ਕੇ ਦਿੱਤੇ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਵੀ ਆਪਾਂ ਬੀਬਾ ਜੀ ਨੂੰ ਵੱਧ ਤੋਂ ਵੱਧ ਵੋਟ ਨਾਲ ਇੱਥੋਂ ਜਿਤਾਈਏ, ਕਿਉਂਕਿ ਸਾਡਾ ਟਰੈਕ ਰਿਕਾਰਡ ਹੈ। ਜਿਹੜੇ ਸਾਹਮਣੇ ਸਾਡੇ ਕੈਂਡੀਡੇਟ ਹੈ ਉਹ ਦੱਸ ਦੇਣ ਜੇ ਉਹਨਾਂ ਨੇ ਬਠਿੰਡੇ ਫੁੱਟ ਬਾਈ ਫੁੱਟ ਦਾ ਵੀ ਕੋਈ ਕੰਮ ਕਰਾਇਆ ਹੋਵੇ ਤਾਂ ਵੀ ਉਹ ਵੋਟ ਮੰਗਣ ਦੇ ਹੱਕਦਾਰ ਹੈ। ਮੈਂ ਦੂਸਰੀ ਗੱਲ ਤੁਹਾਡੇ ਨਾਲ ਹੋਰ ਕਰਦਾ ਹਾਂ, ਭੈਣ ਜੀ ਨੇ ਡੈਡੀਕੇਸ਼ਨ ਨਾਲ ਕੰਮ ਕੀਤਾ। ਭੈਣ ਜੀ ਨੇ ਬਠਿੰਡੇ ਨੂੰ ਜੇ ਪਰਿਵਾਰ ਮੰਨਿਆ, ਮੈਂ ਗਵਾਹ ਹਾਂ ਉਸ ਗੱਲ ਦਾ, ਰਿਕਾਰਡ ਚੱਕ ਲਓ ਤੁਸੀਂ ਗੂਗਲ ਤੇ, ਕੱਲੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਪੂਰੇ ਹਿੰਦੁਸਤਾਨ 'ਚ ਜਿਹੜੇ 225 ਦਿਨ ਆਪਦੇ ਹਲਕੇ ਚਲਾਉਂਦੇ ਐ, ਚਾਹੇ ਲੋਕਾਂ ਦੇ ਦੁੱਖ ਸੁੱਖ ਸੁਣਨੇ ਹੋਣ, ਚਾਹੇ ਲੋਕਾਂ ਨੂੰ ਵਿਕਾਸ ਦੀਆਂ ਗੱਲਾਂ ਕਰਨੀਆਂ ਹੋਣ, ਤੇ 100 ਦਿਨ ਪਾਰਲੀਮੈਂਟ 'ਚ ਹਾਜ਼ਰ ਰਹਿ ਕੇ ਬਠਿੰਡੇ ਦੀ ਬੁਲੰਦ ਆਵਾਜ਼ ਬਣ ਕੇ ਮਾਣ ਮਹਿਸੂਸ ਕਰਾਉਂਦੇ ਆ ਬਠਿੰਡੇ ਦੇ ਲੋਕਾਂ ਨੂੰ ਕਿ ਉਹਨਾਂ ਦੀ ਧੀ ਉੱਥੇ ਪਾਰਲੀਮੈਂਟ 'ਚ ਸ਼ੇਰਨੀ ਵਾਂਗੂ ਗੱਜ ਰਹੀ ਹੈ। ਇਸ ਲਈ ਬੀਬਾ ਹਰਸਿਮਰਤ ਕੌਰ ਬਾਦਲ ਵੋਟ ਮੰਗਣ ਦੀ ਹੱਕਦਾਰ ਹੈ। ਬੀਬਾ ਜੀ ਜਦੋਂ ਪਹਿਲਾਂ ਚੋਣ ਲੜਨ ਆਏ ਸੀ, ਉਦੋਂ ਵੀ ਬੀਬਾ ਜੀ ਕੋਲੇ ਟਰੈਕ ਸੀ, ਕਿਉਂਕਿ ਬੀਬਾ ਜੀ ਨੇ 2006 'ਚ ਨੰਨੀ ਸ਼ਾਹ ਐਨਜੀਓ ਬਣਾ ਕੇ ਰੁੱਖ ਤੇ ਕੁੱਖ ਦੀ ਰਾਖੀ ਦਾ ਜੋ ਪ੍ਰਣ ਲਿਆ, ਆ ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ, ਬੀਬਾ ਜੀ ਨੇ ਮਹਿਲਾਵਾਂ ਲਈ ਐਮਪੀ ਬਣਨ ਤੋਂ ਪਹਿਲਾਂ ਹੀ ਬੀੜਾ ਚੁੱਕਿਆ, ਜਿਹਦਾ ਸਵਰੂਪ ਹੈ ਜੋ ਅੱਜ ਪੰਜਾਬ ਸਾਡੀਆਂ ਲੜਕੀਆਂ ਦਾ ਦਰ ਘਟੀ ਹੈ, ਉਹ ਦਰ ਵਧੀ ਹੈ ਲੜਕੀਆਂ ਦੇ ਜਨਮ ਦੀ, ਬੀਬਾ ਜੀ ਦੇ ਪ੍ਰਯਾਸ ਨਾਲ ਵਧੀ ਹੈ, ਕਿਉਂਕਿ ਬੀਬਾ ਜੀ ਨੇ ਮਿਹਨਤ
ਵਾਹਿਗੁਰੂ ਜੀ ਕੀ ਸਾਰਿਆਂ ਦੇ ਨਾਲ ਰੂਬਰੂ ਹੋਣ ਦਾ ਮੈਨੂੰ ਇਹ ਮੌਕਾ ਬਖਸ਼ਿਆ ਤੇ ਤੁਸੀਂ ਸਾਰੇ ਇੱਥੇ ਆਏ, ਤੁਹਾਡੇ ਸਾਰਿਆਂ ਦਾ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਬਾਹਲੀ ਲੰਮੀ ਚੌੜੀ ਗੱਲਾਂ ਤਾਂ ਕੀ ਕਰਨੀਆਂ ਹੈਗੀਆਂ, ਕਿਉਂਕਿ ਪਰਿਵਾਰ ਵੀ ਤੁਹਾਡਾ ਇੱਥੇ ਬੈਠੇ ਆ, ਤੁਸੀਂ ਵੀ ਰੋਟੀ ਖਾਣਾ ਚਾਹੁੰਦੇ ਹੋਵੋਗੇ, ਮੈਂ ਵੀ ਸਵੇਰ ਦੀ ਥੱਕੀ ਹੋਈ ਹਾਂ। ਸੋ ਕਾਹਨੂੰ, ਮੈਂ ਤਾਂ ਕਹਿੰਦੀ ਹਾਂ, ਮੋਹਿਤ ਜੀ, ਘੱਟ ਤੋਂ ਘੱਟ ਸਾਡੇ ਘਰ 'ਚ ਤਾਂ ਸਪੀਚਾਂ ਸਪੂਚਾਂ ਬੰਦ ਕਰੀਏ, ਇਹਨਾਂ ਦੇ ਵਿੱਚ ਬੈਠੀਏ, ਚਾਰ ਚੰਗੀ ਜਿਹੀ ਹਾਸੇ ਮਜ਼ਾਕ ਦੀ ਗੱਲ ਕਰੀਏ, ਰੋਟੀ ਉਹ ਵੀ ਖਾਣ, ਰੋਟੀ ਮੈਂ ਵੀ ਖਾਵਾਂ, ਮੈਂ ਵੀ ਬੋਲ ਬੋਲ ਕੇ ਅੱਕ ਗਈ, ਇਹ ਵੀ ਸੁਣ ਸੁਣ ਕੇ ਅੱਕ ਗਏ, ਹੁਣ ਬੋਲਣ ਨੂੰ ਰਹਿ ਕੀ ਗਿਆ ਜੀ, ਦੱਸੋ ਫਿਰ ਕੁਝ ਰਹਿ ਗਿਆ? 15 ਸਾਲ ਤੋਂ ਤੁਹਾਡੇ ਵਿੱਚ ਫਿਰਦੀ ਰਹੀ ਹਾਂ, ਹੁਣ ਮੈਂ ਕਿਹੜੀ ਨਵੀਂ ਚੀਜ਼ ਤੁਹਾਨੂੰ ਦੱਸਦਾਂ? ਹਾਂ, ਇੱਕ ਨਵੀਂ ਚੀਜ਼ ਦੱਸ ਸਕਦੀ ਹਾਂ। ਹੁਣੇ ਆਉਂਦੇ ਆਉਂਦੇ ਮੈਂ ਦੇਖ ਰਹੀ ਸੀ, ਜਿਹੜੇ ਜ਼ਮਾਨਤ 'ਚ ਬਾਹਰ ਨਿਕਲੇ ਮੁੱਖ ਮੰਤਰੀ ਦਿੱਲੀ ਸਾਡੇ ਸ਼ਹਿਰ ਪਹੁੰਚੇ, ਆਪ ਦੀ ਗੱਡੀ ਦੇ ਛੱਤ ਵਿੱਚ ਚੜ੍ਹ ਕੇ ਕਹਿੰਦੇ, "ਬਠਿੰਡਾ ਵਾਸੀਓ, ਇੰਨਾ ਕੰਮ, इतना सारा काम आपने कभी देखा है जो 2 सालों में हमने काम कर दिया, 75 सालों में नहीं ਹੋਇਆ।" तो ਲੋਕੀ ਵੀ ਹੈਰਾਨ, ਆਪਾਂ ਵੀ ਹੈਰਾਨ, ਕਿਸੇ ਨੇ ਕੁਝ ਬੋਲਿਆ ਨਹੀਂ। ऐसा काम कभी देखा है? अब आपने एक गलती कर दी, हरसिमरत बादल को जिता दिया, कभी आई आपके पास? कभी शक्ल देखी है? ये देखो, हमारे गुरमीत सिंह खुड्डियां जमीन से जुड़े हुए, आपके बीच में ही घूमते हैं। 2:30 बजे भी फोन कर दो, हाजिर हो जाएंगे।
ਹੁਣ ਕਿੰਨਾ ਝੂਠ ਬੰਦਾ ਮਾਰ ਸਕਦਾ ਹੈ? 50,000 नौकरियां, सरकारी नौकरियां हमने दे दी है, किसी को बिजली का बिल नहीं आता, हर मोहल्ले में मोहल्ला क्लिनिक खोल दिया है, हर गांव में खोल दिया। मतलब बेशर्मी की हद है, एक मुੱਖ ਮੰਤਰੀ ਹੋ, ਕਿੰਨਾ ਝੂਠ, ਕੁਛ ਪੜ੍ਹ ਕੇ, ਸਿੱਖ ਕੇ, ਪੁੱਛ ਕੇ तो आओ। ਕਦੇ ਉਹ ਝੂਠ ਬੋਲੀ ਜਾਂਦਾ ਭਗਵੰਤ ਮਾਨ ਇੱਕ ਪਾਸੇ, ਇੱਕ ਪਾਸੇ ਇਹਦਾ ਪਿਓ ਝੂਠ ਬੋਲੀ ਜਾਂਦਾ ਹੈ। भगवंत मान 24 घंटे काम करता है। ਵੀ ਤੂੰ ਉਹਨੂੰ ਛੱਡੇਗਾ ਤਾਂ ਫਿਰ ਪੰਜਾਬ 'ਚ ਤਾਂ ਉਹ ਕੰਮ ਕਰਨ ਜੋਗਾ ਹੋਊਗਾ। ਜਦ ਲੈ ਕੇ ਤਾਂ ਜਹਾਜ਼ ਲੈ ਕੇ ਉੱਥੇ ਉਤਰ ਗਿਆ, ਉੱਥੇ ਉੜ ਗਿਆ। ਪੰਜਾਬ 'ਚ ਤਾਂ ਛੱਡਦਾ ਨਹੀਂ ਕੇਜਰੀਵਾਲ ਭਗਵੰਤ ਮਾਨ ਨੂੰ, ਕੰਮ ਕੀ ਕਰੂਗਾ? ਕੰਮ ਤਾਂ ਉਹ ਵੀ ਨਹੀਂ ਕਰਦਾ ਸੀ। ਸੋ ਇਹੋ ਜਿਹੀ ਪਤਾ ਨਹੀਂ ਕਿਹੋ ਜਿਹੀ ਸਰਕਾਰ ਆਪਾਂ ਬਣਾ ਬੈਠੇ। आपने 92 बता दिए हमारे, बस अब 13 ਹੋਰ ਬਣਾ ਦਿਓ। ਤੇ 92 ਬਣਾ ਕੇ ਇਹਨਾਂ ਨੇ ਕਿਹੜਾ ਚੰਦ ਚਾੜਤਾ ਜਿਹੜਾ ਇਹਨਾਂ ਦੇ ਇੱਕ ਅੱਧਾ ਹੋਰ ਬਣਾਈਏ, ਕੋਈ ਇੱਕ ਅੱਧਾ ਕੰਮ ਤਾਂ ਗਿਣਾਉਣ ਜਿਹਦੇ ਕਰਕੇ ਆਪਾਂ ਆਸ ਰੱਖੀਏ। ਸੋ ਮੈਂ ਤਾਂ ਇਹ ਬੇਨਤੀ ਕਰਦੀ ਹਾਂ, ਇਹ ਕੱਟੜ ਇਮਾਨਦਾਰ ਤਾਂ ਸਰਕਾਰ ਹੈ ਜਿਹਦਾ ਮੁੱਖ ਮੰਤਰੀ ਵੀ ਜੇਲ੍ਹ 'ਚ, ਜਿਹਦਾ ਸਿਹਤ ਮੰਤਰੀ ਵੀ ਜੇਲ੍ਹ 'ਚ, ਜਿਹਦਾ ਸਿੱਖਿਆ ਮੰਤਰੀ ਵੀ ਜੇਲ੍ਹ 'ਚ। ਜਿਹੜੀ ਇਹਨਾਂ ਦੀ ਗਾਰੰਟੀਆਂ ਸੀਗੀਆਂ, ਇੱਕ ਮੌਕਾ ਦਿਓ ਤੇ ਸਕੂਲ ਤੇ ਹਸਪਤਾਲ ਬਣਾਵਾਂਗੇ, ਉਹ ਬਣਾਉਣ ਵਾਲੇ ਦਿੱਲੀ ਮਾਡਲ ਵਾਲੇ ਤਾਂ ਜੇਲ੍ਹ 'ਚ ਬੈਠੇ ਨੇ ਅਜੇ। ਇਹਨਾਂ ਦਾ ਤਾਂ ਪਤਾ ਲੱਗੂਗਾ ਜਿੰਨਾ ਸਾਰਾ ਕਰਜ਼ਾ ਚਾੜਤਾ ਇਹਨਾਂ ਨੇ ਕੀ ਕੀਤਾ। ਔਰ ਮੈਨੂੰ ਤਾਂ ਅਫਸੋਸ ਹੁੰਦਾ ਹੈ ਕਿ ਜਿੱਥੇ ਆਪਾਂ ਕੰਮ ਛੱਡ ਕੇ ਗਏ ਸੀ, ਉਮੀਦ ਤਾਂ ਸੀ ਕਿ ਚਲੋ ਲੋਕਾਂ ਨੇ ਸਰਕਾਰ ਬਦਲਤੀ, ਝੂਠੇ ਝਾਂਸਿਆਂ 'ਚ ਫਸ ਗਏ, ਲੇਕਿਨ ਜਿਹਨੂੰ ਵੀ ਬਣਾਇਆ ਕੰਮ ਅੱਗੇ ਲੈ ਕੇ ਜਾਊਗਾ। ਪਿਓ ਵੀ ਆਹੀ ਆਸ ਕਰਦਾ ਨਾ, ਜਿਹੜਾ ਮੈਂ ਬਣਾ ਗਿਆ ਮੇਰਾ ਪੁੱਤ ਅੱਗੇ ਲੈ ਕੇ ਜਾਊਗਾ। ਤੇ ਸਰਕਾਰਾਂ ਤੋਂ ਵੀ ਆਪਾਂ ਆਹੀ ਆਸ ਕਰਦੇ ਹਾਂ। ਮੈਨੂੰ ਇੱਕ ਚੀਜ਼ ਬਠਿੰਡੇ ਵਾਲੇ ਗਿਣਾ ਦਿਓ, ਨਸ਼ਿਆਂ ਨੂੰ ਛੱਡ ਕੇ, ਬੇਰੁਜ਼ਗਾਰੀ ਨੂੰ ਛੱਡ ਕੇ, ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ ਨੂੰ ਛੱਡ ਕੇ ਕਿਹੜੀ ਚੀਜ਼ ਅੱਗੇ ਵਧੀ ਹੈ ਪੰਜਾਬ 'ਚ 7 ਸਾਲਾਂ 'ਚ? ਦੱਸੋ, ਹੱਥ ਖੜੇ ਕਰਕੇ ਦੱਸੋ, ਕੋਈ ਵੀ ਦੱਸ ਦਿਓ। ਇੰਨੀ ਭਰੀ ਸੰਗਤ 'ਚ ਮੋਹਿਤ ਜੀ ਤੁਸੀਂ ਵੀ ਦੱਸ ਦਿਓ। ਮਰਡਰ ਹੋਈ, ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਕਤਲ, ਗੈਂਗਸਟਰ, ਗੈਂਗਸਟਰ ਤਾਂ ਐਸ਼ ਕਰ ਰਹੇ ਨੇ ਪੂਰੇ। ਸਾਡੇ ਸਿਕਿਉਰਿਟੀ ਤਾਂ ਗੈਂਗਸਟਰ ਨੂੰ ਮਿਲੀ ਹੋਈ ਹੈ, ਲੋਕੀ ਭੁੱਖਾ ਹੀ ਮਰ ਰਹੇ ਨੇ, ਉੱਤੇ ਸਿਕਿਉਰਿਟੀ ਤਾਂ ਗੈਂਗਸਟਰ ਨੂੰ ਦਿੱਤੀ ਹੋਈ ਹੈ। ਇਹਨੂੰ ਛੱਡ ਕੇ ਚੰਗਾ ਕੰਮ ਤਾਂ ਦੱਸ ਦਿਓ ਨਾ ਕੋਈ। ਕਿੰਨੇ ਸਾਲ ਹੋਏ ਨੇ ਤੁਸੀਂ ਬੈਠੇ ਹੋ ਇੱਥੇ? ਮੈਂ ਤਾਂ ਆਪਣੇ 10 ਕੀ ਦਰਜਨੋਂ ਕੰਮ ਗਿਣਾ ਸਕਦੀ ਹਾਂ। ਇਹਨਾਂ ਦਾ 7 ਸਾਲਾਂ 'ਚ ਕੋਈ ਇੱਕ ਅੱਧਾ ਹੀ ਮੈਨੂੰ ਦੱਸ, ਸ਼ਾਇਦ ਮੇਰਾ ਹੀ ਭੁਲੇਖਾ ਹੋਊਗਾ ਕਿ ਕੁਝ ਨਹੀਂ ਹੋਇਆ। ਕੋਈ ਤਾਂ ਹੱਥ ਖੜੇ ਕਰਕੇ ਦੱਸ ਦੋ। ਕੁਝ ਨਹੀਂ, ਸੱਚਮੁੱਚ ਕੁਝ ਨਹੀਂ ਹੋਇਆ। ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਣ ਵਾਸਤੇ ਆਉਂਦੇ ਨੇ ਫਿਰ? ਕਿਹੜੀ ਉਮੀਦ ਦੇ ਨਾਲ, ਕਿਹੜੇ ਮੂੰਹ ਦੇ ਨਾਲ? ਤੇ ਇਹਨਾਂ ਨੂੰ ਵੋਟਾਂ ਪੈਂਦੀਆਂ ਕਿਉਂ ਨੇ, ਮੈਨੂੰ ਤਾਂ ਆਹ ਦੱਸ ਦਿਓ। ਪਾਉਂਦੇ ਤਾਂ ਤੁਸੀਂ ਹੋ, ਫਿਰ ਪੈਂਦੀਆਂ ਕਿਉਂ ਨੇ ਜਦ ਖੁਦ ਤੁਸੀਂ ਕਹਿ ਰਹੇ ਹੋ ਕੁਝ ਨਹੀਂ ਕੀਤਾ? ਕਿਉਂ ਬਟਨ ਨੱਪਦੇ?
ਤੇ ਕੰਮ ਕਰਨ ਵਾਲੇ, ਮਤਲਬ ਕੰਮ ਕਰਦੇ ਮੈਂ ਹੱਬ ਜਾਂਦੀ ਆ, ਮੇਲਾ ਕੋਈ ਹੋਰ ਲੁੱਟ ਕੇ ਲੈ ਜਾਂਦਾ। ਤਿੰਨ ਵਾਰੀ ਤਾਂ ਤੁਸੀਂ ਮੇਰੇ ਨਾਲ ਮਾੜੀ ਕੀਤੀ, ਹੁਣ ਕਿੰਨੀ ਵਾਰੀ ਹੋਰ ਕਰੋਗੇ, ਇਹ ਵੀ ਦੱਸ ਦਿਓ। ਤੇ ਮੈਂ ਤਾਂ ਅੱਜ ਬਠਿੰਡੇ ਸ਼ਹਿਰ 'ਚ ਆ ਕੇ ਆਹੀ ਪੁੱਛਦੀ ਆ, ਮੇਰੀ ਗਲਤੀ ਦੱਸ ਦਿਓ, ਕਿਹੜਾ ਕੰਮ ਮੈਂ ਛੱਡਿਆ ਜਿਹਦਾ ਕਰਕੇ ਤੁਸੀਂ ਮੇਰੇ ਉੱਤੇ ਵਿਸ਼ਵਾਸ ਨਹੀਂ ਲੇਕਿਨ ਕਿਸੇ ਹੋਰ ਉੱਤੇ ਕਰਦੇ ਹੋ। ਤਿੰਨ ਬੰਦੇ ਮੇਰੇ ਖਿਲਾਫ ਲੜ ਕੇ ਗਏ। ਤੇ ਚਲੋ ਪਿਛਲੀ ਵਾਰੀ ਤਾਂ ਮਾੜਾ ਜਿਹਾ ਤੁਸੀਂ ਮੈਨੂੰ ਇਹ ਕਿਹਾ ਕਿ ਹਾਂ ਬਈ ਉਮੀਦ ਰੱਖ ਤੂੰ, ਇੰਨੀ ਬੁਰੀ ਤਰ੍ਹਾਂ ਤੈਨੂੰ ਨਹੀਂ ਮਾਰਾਂਗੇ। ਪਿਛਲੀ ਵਾਰੀ ਤਾਂ ਉਮੀਦ ਦੇਤੀ, ਲੇਕਿਨ ਹਰ ਵਾਰੀ ਜਿੰਨਾ ਕੰਮ ਮੈਂ ਅੱਧਾ ਹੀ ਉਹਦੇ ਉੱਤੇ ਆਪਾਂ ਉਤਾਰਾਂਗੇ, ਫੇਰ ਕਰਾਂਗੇ ਆਪਾਂ ਧੱਕਦਾ ਪੰਜਾਬ ਨੂੰ ਤੇ ਕੀ ਫਾਇਦਾ? ਸੋ ਬਠਿੰਡੇ ਵਾਲਿਓ, ਇੱਥੋਂ ਹੀ ਹਵਾ ਨਿਕਲਦੀ ਹੈ ਮੇਰੇ ਹਲਕੇ ਦੀ। ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ, ਹਵਾ ਕੱਢ ਦਿਓ, ਤਾਂ ਕਿ ਜਿਹੜੇ ਅੱਜ ਲਿਖਦੇ ਨੇ ਨਾ ਕਿ ਬੜਾ ਫਸਵਾਂ ਟੱਕਰ ਮੁਕਾਬਲਾ, ਵੀ ਸਾਰੇ ਤਾਂ ਅਕਾਲੀ ਦਲ ਦੇ ਬੰਦੇ ਇਕੱਠੇ ਹੋਏ ਨੇ, ਉਹ ਨਕਲੀ ਨੇ, ਮੈਂ ਤਾਂ ਫੇਰ ਵੀ ਅਸਲੀ ਹਾਂ। ਜਿਹਨੂੰ 4 ਮਹੀਨੇ ਪਹਿਲੇ ਆਪਾਂ ਕੱਢਿਆ, ਉਹਨੂੰ ਚੱਕ ਕੇ ਕਾਂਗਰਸ ਨੇ ਲੈ ਲਿਆ। ਸਭ ਅਕਾਲੀ ਦਲ ਨੂੰ ਹਰਾਉਣ ਵਾਸਤੇ ਹੈ। ਅੱਜ ਇਹ ਦੋ ਚੋਰ ਇਕੱਠੇ ਹੋ ਜੇ ਆ ਕੁਰਸੀ ਵਾਸਤੇ ਇਕੱਠੇ ਹੋ ਸਕਦੇ ਨੇ, ਘੱਟ ਤੋਂ ਘੱਟ ਅਕਾਲੀ ਦਲ ਦੇ ਕੰਮਾਂ ਵਾਸਤੇ ਤੁਸੀਂ ਆਪਦੀ ਪਾਰਟੀਬਾਜ਼ੀ ਤਾਂ ਛੱਡ ਕੇ ਸਾਡੇ ਨਾਲ ਖੜ ਸਕਦੇ ਹੋ। ਇਹ ਤਾਂ ਕੋਈ ਜ਼ਿਆਦਾ ਚੀਜ਼ ਮੰਗਣ ਜ਼ਿਆਦਾ ਤਾਂ ਨਹੀਂ ਮੈਂ ਮੰਗ ਰਹੀ ਤੁਹਾਡੇ ਤੋਂ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਜਿਹੜੇ ਕੰਮ ਕੀਤੇ ਉਹ ਤੁਹਾਨੂੰ ਭੁਲਾ ਦਾਂਗੇ। ਇੱਕ ਵਾਰੀ ਤੁਸੀਂ ਬਣਾ ਕੇ ਤਾਂ ਦੇਖੋ ਸੁਖਬੀਰ ਜੀ ਦੀ ਸਰਕਾਰ, ਤੇ ਹਰਸਿਮਰਤ ਤੇ ਸੁਖਬੀਰ ਦੀ ਇਹੋ ਜਿਹੀ ਜੋੜੀ ਹੋਊਗੀ, ਪੁਰਾਣਾ ਬਠਿੰਡਾ ਕੀ, ਇਹ ਪੁਰਾਣਾ ਲੱਗਣ ਲੱਗ ਜੂਗਾ ਬਠਿੰਡੇ ਨੂੰ ਕਿਤੇ।
ਜਿੱਥੇ ਆ ਤਿੰਨੋਂ ਪਾਰਟੀ ਵਿੱਚ ਪੰਜਾਬ ਤੱਕ ਦਾ ਨਾਂ ਨਹੀਂ ਹੈਗਾ, ਬਠਿੰਡੇ ਤਾਂ ਇਹਨਾਂ ਵਾਸਤੇ ਕੁਝ ਹੈ ਹੀ ਨਹੀਂ। ਤਿੰਨੋਂ ਪਾਰਟੀਆਂ ਦੀ ਸੈਂਟਰਲ ਪਾਰਟੀਆਂ ਦੇ ਚੋਣ ਮੈਨੀਫੈਸਟੋ 'ਚ ਵੱਡੇ ਵੱਡੇ ਸੂਬਿਆਂ ਦਾ ਨਾਂ ਹੈ, ਪੰਜਾਬ ਦਾ ਨਾਂ ਤੱਕ ਨਹੀਂ ਹੈ। ਤੇ ਸਾਡਾ ਚੋਣ ਮੈਨੀਫੈਸਟੋ ਦੇਖੋ, ਉਹਦੇ ਵਿੱਚ ਪੰਜਾਬ, ਪੰਜਾਬ ਤੇ ਪੰਜਾਬ ਹੈ। ਤੇ ਜਿਹੜਾ ਸਟੇਟ ਦਾ ਮੈਨੀਫੈਸਟੋ ਕੱਢਾਂਗੇ, ਉੱਥੇ ਹਰ ਪੰਜਾਬ ਦੇ ਇੱਕ ਇੱਕ ਸ਼ਹਿਰ ਦੇ ਉਹਦੇ ਵਾਸਤੇ ਕੀ ਕਰਾਂਗੇ, ਉਹ ਵੀ ਉਹਦੇ ਵਿੱਚ ਹੋਊਗਾ। ਤੇ ਇਹ ਵੀ ਮੈਂ ਕਹਿ ਸਕਦੀ ਹਾਂ ਕਿ ਤਿੰਨੋਂ ਪਾਰਟੀਆਂ ਜਿਹੜੀ ਤੁਹਾਡੇ ਕੋਲ ਆਈਆਂ ਨੇ, ਨੈਸ਼ਨਲ ਪਾਰਟੀਆਂ ਜਾਂ ਮੇਰੇ ਵਿਰੋਧੀ ਜਿਹੜੇ ਤੁਹਾਡੇ ਕੋਲ ਆਏ ਨੇ, ਇਹ ਇਕੱਲੇ ਤੁਹਾਡੀ ਵੋਟਾਂ ਲੁੱਟਣ ਵਾਸਤੇ ਆਏ ਨੇ। ਉਹਨਾਂ ਨੇ ਕਿਹੜਾ ਕੋਈ ਪਾਰਲੀਮੈਂਟ ਵਿੱਚ ਜਾ ਕੇ ਪੰਜਾਬ ਦੀ ਕੋਈ ਗੱਲ ਕਰਨੀ ਹੈ? ਪੰਜਾਬ ਦੀ ਗੱਲ ਜੇ ਕਿਸੇ ਨੇ ਕਰਨੀ ਹੈ ਤਾਂ ਅਕਾਲੀ ਦਲ ਹੀ ਕਰਦਾ ਰਿਹਾ। ਪਿਛਲਾ 5 ਸਾਲ ਦਾ ਰਿਕਾਰਡ ਦੇਖ ਲਿਓ, 8-9 ਬੰਦੇ ਕਾਂਗਰਸ ਦੇ ਸੀਗੇ, ਹੁਣ ਵੀ 8-9 ਬੰਦੇ ਆਮ ਆਦਮੀ ਦੇ ਪਾਰਟੀ ਦੇ ਉੱਥੇ ਨੇ। ਭਾਜਪਾ ਦੇ ਵੀ ਮੰਤਰੀ ਸਾਹਿਬ ਨੇ, ਪਹਿਲੇ ਸਾਂਪਲਾ ਸਾਹਿਬ ਵੀ ਮੰਤਰੀ, ਦੋ ਦੋ ਐਮਪੀਜ਼ ਹੈ। ਲੇਕਿਨ ਜੇ ਕਿਸੇ ਨੇ ਪੰਜਾਬ ਦੇ ਇੱਕ ਇੱਕ ਮੁੱਦੇ ਦੇ ਬਾਰੇ ਜੇ ਗੱਲ ਕਰੀ ਹੈ ਤਾਂ ਅਕੇਲੇ ਅਕਾਲੀ ਦਲ ਦੇ ਦੋ ਜਿਹੜੇ ਐਮਪੀਜ਼ ਹੈ, ਡਟ ਕੇ ਅਸੀਂ ਆਪਣੇ ਪੰਜਾਬ ਦੀ ਗੱਲ ਰੱਖੀ ਹੈ ਤੇ ਲੜਾਈ ਵੀ ਲੜੀ ਹੈ। ਸੋ ਕੋਈ ਤਾਂ ਹੋਏ ਪਾਰਲੀਮੈਂਟ ਦੇ ਵਿੱਚ ਜਿਹੜੇ ਪੰਜਾਬ ਦੀ ਗੱਲ ਕਰੇ। ਤੇ ਤੁਸੀਂ ਨੀਂਹ ਧਰੋ ਕਿ ਇੱਕ ਵਾਰ ਫੇਰ ਪੰਜਾਬ 'ਚ ਅਮਨ ਸ਼ਾਂਤੀ ਆਏ, ਭਾਈਚਾਰਕ ਸਾਂਝ ਤੇ ਤਰੱਕੀ ਜਿਹੜਾ ਸਾਡਾ ਨਿਸ਼ਾਨਾ ਹੈਗਾ ਕਿ ਇਹਦੇ ਨਾਲ ਹੀ ਪੰਜਾਬ ਤਰੱਕੀ ਕਰ ਸਕਦਾ ਹੈ। ਤੇ 10 ਸਾਲ ਤੁਹਾਨੂੰ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੇ ਨਾਲ ਹਰੇਕ ਖੇਤਰ ਵਿੱਚ ਹਰੇਕ ਪੱਖੋਂ ਤਰੱਕੀ ਤੁਹਾਡੇ ਸਾਹਮਣੇ ਹੈ। ਭਾਵੇਂ ਬਿਜਲੀ ਦੀ ਪੈਦਾਵਾਰ ਦੇਖ ਲਓ, ਜਿਹੜੇ 50 ਸਾਲ 'ਚ 6000 ਮੈਗਾਵਾਟ ਸੀ, ਉਹਨੂੰ 10 ਸਾਲਾਂ 'ਚ ਅਸੀਂ ਡਬਲ ਕਰਕੇ 12,000 ਮੈਗਾਵਾਟ ਕਰਕੇ ਬਿਜਲੀ ਸਰਪਲਸ ਕਰਤੀ। ਉਹਦੇ ਬਾਅਦ 7 ਸਾਲ 'ਚ ਇੱਕ ਨਵਾਂ ਯੂਨਿਟ ਬਿਜਲੀ ਦਾ ਐਡ ਨਹੀਂ ਹੋਇਆ। ਅੱਜ ਕੇਜਰੀਵਾਲ ਸਾਹਿਬ ਕਹਿੰਦੇ कोई बिजली के कट लगते हैं, बिजली जाती नहीं है। ਲੱਗਦਾ ਅੱਜ ਤਾਂ ਸਵੇਰ ਦਾ ਅਖਬਾਰ ਵੀ ਖੋਲ ਕੇ ਨਹੀਂ ਉਹ ਪੜ੍ਹ ਕੇ ਗਏ ਕਿ ਪੰਜਾਬ ਬੇਹਾਲ ਬਿਜਲੀ ਦੇ ਕਟਾਂ ਦੇ ਨਾਲ ਹੈ। ना बिजली के कट लगते हैं और ना बिजली के बिल आते हैं। ਹੁਣੇ ਦੁਪਹਿਰੇ ਮੈਂ ਬੀਬੀਆਂ ਦੇ ਨਾਲ ਮੀਟਿੰਗ ਕਰਕੇ ਗਈ, ਜਿੱਥੇ ਗਰੀਬ ਗਰੀਬ ਪਰਿਵਾਰ ਨੇ ਲੰਬੇ ਲੰਬੇ ਬਿੱਲ ਮੈਨੂੰ ਦਿਖਾ ਕੇ ਗਏ। ਵਿਚਾਰੇ ਗਰੀਬਾਂ ਦੇ ਤਾਂ ਮੀਟਰ ਵੀ ਪੱਟ ਕੇ ਲੈ ਜਾਂਦੇ ਨੇ। ਸੋ ਮੈਂ ਆਹੀ ਬੇਨਤੀ ਕਰਦੀ ਹਾਂ, ਬਿਜਲੀ ਹੋਏ, ਥਰਮਲ ਹੋਏ, ਰਿਫਾਈਨਰੀ ਹੋਏ, ਯੂਨੀਵਰਸਿਟੀ ਹੋਏ, ਹਸਪਤਾਲ ਹੋਣ, ਸੜਕਾਂ ਦੀ ਜਾਲ ਹੋਏ, ਪੁਲ ਹੋਏ, ਬਿਜਲੀ ਦੇ ਗ੍ਰਿਡ ਹੋਣ, ਵਾਟਰ ਵਰਕਸ ਹੋਣ, over bridge, under bridge, school upgrade, ਗਲੀ ਨਾਲੀਆਂ, ਸੀਵਰ, ਵਾਟਰ ਸਪਲਾਈ, ਕੀ ਛੱਡਿਆ ਆਪਾਂ? ਜੇ ਕੁਝ ਰਹਿ ਗਿਆ ਤਾਂ ਜ਼ਰੂਰ ਦੱਸ ਦਿਓ, ਉਹ ਵੀ ਪੂਰਾ ਕਰ ਦਾਂਗੇ। ਲੇਕਿਨ ਇੱਕ ਵਾਰੀ ਸ਼ਾਬਾਸ਼ੀ ਤਾਂ ਦੇ ਦਿਓ ਕਿ ਜਿੰਨਾ ਕੀਤਾ ਉਹੀ ਵੈਰੀ ਗੁੱਡ।
ਬੀਬੀਆਂ ਤਾਂ ਫੇਰ ਵੀ ਤਾਲੀਆਂ ਵਜਾ ਰਹੇ, ਬੰਦੇ ਤਾਂ ਫੇਰ ਵੀ ਜਿਵੇਂ ਜ਼ਬਰਦਸਤੀ ਮੈਂ ਤੁਹਾਡੇ ਸਿਰ ਤੇ ਬੰਦੂਕ ਰੱਖ ਕੇ ਕਿ ਵਜਾਓ ਤਾਲੀ। ਨਹੀਂ ਜੀ, ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰ ਰਹੀ ਹਾਂ ਕਿ ਪਰਿਵਾਰ ਹੋ ਤੁਸੀਂ ਮੇਰਾ, 15 ਸਾਲ ਤੁਹਾਡੀ ਸੇਵਾ ਕੀਤੀ ਹੈ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ, ਕਿਸੇ ਨਾਲ ਧੱਕਾ ਨਹੀਂ ਕੀਤਾ 15 ਸਾਲਾਂ 'ਚ, ਕਿਸੇ ਚੀਜ਼ ਦੇ ਉੱਤੇ ਕਬਜ਼ਾ ਨਹੀਂ ਕੀਤਾ, ਦਵਾਨੀ ਤੁਹਾਡੇ ਤੋਂ ਕਿਸੇ ਤੋਂ ਲਿੱਤੀ ਨਹੀਂ ਤੇ ਨਾ ਹੀ ਕਿਸੇ ਦੇ ਉੱਤੇ ਝੂਠਾ ਪਰਚਾ ਕੀਤਾ। ਬਥੇਰੇ ਤੁਹਾਡੇ ਕੋਲ ਲੀਡਰ ਆਏ ਨੇ ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦੀ ਤੁਹਾਡੇ ਨਾਲ ਤਸ਼ੱਦਦ ਕੀਤੀ ਹੈ, ਲੇਕਿਨ ਇਮਾਨਦਾਰੀ ਦੇ ਨਾਲ ਤੁਹਾਡੀ ਸੇਵਾ ਕੀਤੀ ਹੈ ਪਰਿਵਾਰ ਦੀ ਤਰ੍ਹਾਂ। ਹੁਣ ਮੈਂ ਤਾਂ ਇਸ ਪਰਿਵਾਰ ਨੂੰ ਅਪਣਾਇਆ ਹੋਇਆ ਹੈ, ਬਾਦਲ ਪਰਿਵਾਰ ਦਾ ਤਾਂ ਇਹ ਪਰਿਵਾਰ ਹੈਗਾ ਹੀ, ਭਾਵੇਂ ਤੁਹਾਨੂੰ ਬਾਦਲ ਪਰਿਵਾਰ ਪਸੰਦ ਹੋਏ ਨਾ ਹੋਏ। ਤੇ ਮੈਂ ਨਕਲੀ ਬਾਦਲਾਂ ਦੀ ਗੱਲ ਨਹੀਂ ਕਰ ਰਹੀ, ਮੈਂ ਅਸਲੀ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਰਹੀ ਹਾਂ, ਭੁਲੇਖੇ 'ਚ ਨਾ ਆ ਜਾਓ। ਤੇ ਅੱਜ ਖੜ੍ਹਿਆ ਇਕੱਲੇ ਤੁਹਾਡੇ ਸਾਹਮਣੇ, ਭਾਵੇਂ ਸਾਰੇ ਵਿਰੋਧੀ ਕੁਰਸੀ ਦੇ ਵਾਸਤੇ ਸਾਰੇ ਇਕੱਠੇ ਹੋ ਗਏ, ਲੇਕਿਨ ਅਕਾਲੀ ਦਲ ਵੀ ਸੌਖੀ ਕੁਰਸੀ ਕੱਢ ਸਕਦੀ ਸੀ, ਵਧੀਆ ਵੱਡੀ ਸੀਟਾਂ ਲੈ ਸਕਦੀ ਸੀ, ਲੇਕਿਨ ਕਿਸੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਕਿ ਪੰਜਾਬ ਦੇ ਹੱਕਾਂ ਦੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ। ਪੰਜਾਬ ਦੇ ਹੱਕਾਂ ਵਾਸਤੇ ਲੜਾਂਗੇ, ਇਕੱਲੇ ਲੜਾਂਗੇ, ਜੋ ਸਾਡਾ ਹੱਕ ਸਾਨੂੰ ਦਿੰਦਾ ਹੈ ਉਹਦੇ ਨਾਲ ਹੀ ਖੜਾਂਗੇ, ਨਹੀਂ ਤਾਂ ਇਕੱਲੇ ਹੀ ਤੁਰੀ ਜਾਵਾਂਗੇ। ਇਸ ਉਮੀਦ ਤੇ ਇਸ ਆਸ ਦੇ ਨਾਲ ਕਿ ਸਾਡੇ ਪੰਜਾਬ ਦੇ ਭਰਾ ਵੀ ਸਾਡਾ ਸਾਥ ਦੇਣਗੇ, ਤਾਂ ਕਿ ਜਿੱਤ ਭਾਈਚਾਰਕ ਸਾਂਝ ਦੀ ਹੋਏ, ਅਮਨ ਸ਼ਾਂਤੀ ਦੀ ਹੋਏ ਤੇ ਪੰਜਾਬ ਦੀ ਤਰੱਕੀ ਦੀ ਹੋਏ, ਸਾਰਾ ਦੇਸ਼ ਤਰੱਕੀ ਕਰੇ, ਦੁਨੀਆ 'ਚ ਸਾਡਾ ਨਾਂ ਰੌਸ਼ਨ ਹੋਏ। ਤੇ ਇੱਥੇ ਲੁੱਟਾਂ ਖੋਹਾਂ, ਚੋਰੀਆਂ ਫਿਰੌਤੀਆਂ ਹੋਣ, ਨਸ਼ੇ ਹੋਣ, ਬੇਰੋਜ਼ਗਾਰੀ ਹੋਏ, ਤਾਂ ਫਿਰ ਉਸ ਤਰੱਕੀ ਦਾ ਜੇ ਆਪਾਂ ਹਿੱਸਾ ਹੀ ਨਹੀਂ ਆ, ਤਾਂ ਫਿਰ ਉਸ ਤਰੱਕੀ ਦਾ ਆਪਾਂ ਕੀ ਕਰਨਾ ਹੈ? ਜੇ ਪੰਜਾਬ ਅੱਗੇ ਵਧਦਾ ਹੈ ਤਾਂ ਹੀ ਤੁਸੀਂ ਤੇ ਅਸੀਂ ਅੱਗੇ ਵਧਦੇ ਹਾਂ। ਸੋ ਸਾਡਾ ਤਾਂ ਨਿਸ਼ਾਨਾ ਕਲੀਅਰ ਹੈ, ਅਸੀਂ ਪੰਜਾਬੀਆਂ ਨੂੰ ਅੱਗੇ ਲੈ ਕੇ ਜਾਣਾ ਹੈ। ਹੁਣ ਪੰਜਾਬੀ ਵੀ ਮੈਂ ਆਸ ਕਰਦੀ ਹਾਂ ਕਿ ਸਾਡਾ ਸਾਥ ਤੁਸੀਂ ਦੋਗੇ ਤਾਂ ਕਿ ਅਸੀਂ ਇਹ ਅਧੂਰੇ ਕੰਮ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਪੂਰਾ ਕਰ ਸਕੀਏ। ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ।
ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਹੱਥ ਖੜੇ ਕਰਕੇ ਬੀਬਾ ਜੀ ਨੂੰ ਭਰੋਸਾ ਦਵਾਈਏ ਕਿ ਬੀਬਾ ਜੀ, ਐਤਕੀ ਜਿਹੜਾ ਤੁਹਾਡੇ ਮਨ 'ਚ ਕੋਈ ਡਰ ਹੈ ਉਹ ਕੱਢ ਦਿਆਂਗੇ। ਬਹੁਤ ਵੱਡੀ ਲੀਡ ਨਾਲ ਅਸੀਂ ਬਠਿੰਡੇ ਤੋਂ ਤੁਹਾਨੂੰ ਜਿਤਾਵਾਂਗੇ। ਮੈਂ ਨਾਅਰਾ ਲਾਉਂਗਾ, ਬੋਲੋ ਜੈ ਸ਼੍ਰੀ ਰਾਮ। ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਇੱਕ ਫੋਟੋ ਕਰਾ ਦੇ।
ਪਿੱਛੇ ਇਕੱਠ ਆ ਜਾਊਗਾ ਜੀ, ਐਂ ਪਿੱਛੋਂ ਦੀ ਐਂ ਕਰੋ ਨਾ ਬੀਬਾ ਜੀ ਦਾ।
ਚੋਣ ਨਿਸ਼ਾਨ ਤੱਕੜੀ।
ਤੁਸੀਂ ਫੋਟੋ ਕਰਾ ਲਓ ਇਕੱਠ ਜੀ।
ਮੈਂ ਸਾਰਿਆਂ ਤੋਂ ਮਾਫੀ ਮੰਗਾਂਗੀ ਕਿਉਂਕਿ 10 ਵਜੇ ਚੋਣ ਪ੍ਰਚਾਰ ਖਤਮ ਹੋ ਜਾਂਦਾ ਹੈ, ਮੇਰਾ ਇੱਕ ਪ੍ਰੋਗਰਾਮ ਹੋਰ ਰਹਿੰਦਾ ਹੈ, ਸੋ ਮੈਨੂੰ ਭੱਜਣਾ ਪਊਗਾ ਕਿਉਂਕਿ ਉੱਥੇ ਵੀ ਲੋਕੀ ਬੈਠੇ ਹੋਏ ਨੇ। ਸੋ ਮਾਫੀ ਮੰਗਦੀ ਹਾਂ, ਹੱਥ ਖੜੇ ਕਰਕੇ ਵਿਸ਼ਵਾਸ ਦਿਲਾ ਦਿਓ, ਚੋਣ ਨਿਸ਼ਾਨ, ਚੋਣ ਨਿਸ਼ਾਨ। ਨਹੀਂ, ਇਹਨਾਂ ਦੀ ਤਾਂ ਪੈ ਜੂਗੀ ਤਕੜੀ ਦੀ ਆਵਾਜ਼ ਇੱਥੋਂ ਹੀ ਆ ਰਹੀ ਹੈ, ਮੈਂ ਤਾਂ ਉੱਥੋਂ ਸੁਣਨਾ ਚਾਹੁੰਦੀ ਹਾਂ। ਤੁਹਾਡੀ ਤਾਂ ਫੇਰ ਉਹੀ ਹਾਲ ਹੋਊਗਾ, ਉਹ ਸੁਣਾਉਣ ਮੈਨੂੰ ਤਕੜੀ। ਚੋਣ ਨਿਸ਼ਾਨ। ਬੀਬੀਆਂ ਬੀਬੀਆਂ ਭੈਣਾਂ ਪੱਕੀ ਨਾ? Thank you, thank you. ਨਹੀਂ ਨਹੀਂ।